ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਸ਼ੋਆ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਇੱਕ ਆ ਗਾਂ ਗੱਭਣ ਤੁਹਾਨੂੰ ਦਿਖਾਵਾਂਗੇ, ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਸੂਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਵੀ ਝੋਟੀ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਆ। ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ। ਤੇ ਗੱਲਬਾਤ ਤਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਸ਼ਮਸ਼ੇਰ ਸਿੰਘ, ਪਿੰਡ ਵਿਸ਼ੋਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਲਾਗੇ ਫਤਿਹਗੜ੍ਹ ਚੂੜੀਆਂ ਨਾ ਆਪਾਂ ਨੂੰ?
ਹਾਂਜੀ, ਹਾਂਜੀ।
ਮਜੀਠਾ ਵੀ ਲਾਗੇ ਹੀ ਆ।
ਹਾਂਜੀ।
ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 62 ਪੂਰਾ 899 746।
ਠੀਕ ਆ।
ਹਾਂਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਵੀਰ ਜੀ, ਵਪਾਰ ਦਾ ਕੰਮ।
ਗਾਵਾਂ ਮੱਝਾਂ ਦੋਵੇਂ ਹੀ?
ਹਾਂਜੀ, ਹਾਂਜੀ।
ਠੀਕ ਆ। ਤੇ ਪਹਿਲਾਂ ਫਿਰ ਝੋਟੀ ਵਿਖਾ ਦਈਏ, ਇੱਕ ਝੋਟੀ ਵੀ ਹੈ, ਤੇ ਫਿਰ ਗਾਵਾਂ ਦਿਖਾ ਦਿੰਦੇ ਹਨਾ।
ਵਿਖਾ ਦਿਓ ਵੀਰ ਆ ਫੜ ਲਾ ਅੱਗੋਂ, ਕਿਉਂਕਿ ਭੱਜੇ ਨਾ।
ਅਜੇ ਪਹਿਲਾ ਸੂਆ ਇਹਨੇ ਸੂਣਾ, ਕਿੰਨੇ ਕੁ ਦਿਨ ਲੈ ਜਾਊਗੀ ਵੀਰ ਜੀ ਅਜੇ?
ਵੀਰ ਜੀ, ਇਹ 20 ਦਿਨ ਲੈ ਜਾਊਗੀ।
20 ਦਿਨ ਜਿਹੜਾ ਕਹਿੰਦੇ ਕਿ ਲੈ ਜਾਊਗੀ, ਬਾਕੀ ਤੁਸੀਂ ਆਪਣਾ ਵੇਖ ਚਾਖ ਕੇ ਖੜਨੀ ਆ ਤੇ ਦਿਨ ਥੋੜੇ ਵੱਧ ਵੀ ਖੜ ਸਕਦੀ ਆ। ਅੱਜ ਲੈ ਆਓ ਜੀ। ਬਾਕੀ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ, ਸੋਹਣੀ ਝੋਟੀ ਆ। ਚਲੋ।
ਕੋਈ ਨਹੀਂ, ਉਹਨੂੰ ਕਹਾ ਕੇ।
ਬੰਦ ਵੀਰ ਜੀ ਫਿਰ ਇਹਨੂੰ। ਤੇ ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ ਪਹਿਲੇ ਸੂਏ?
ਵੀਰ ਜੀ, ਬਹੁਤਾ ਨਹੀਂ, ਤੁਹਾਨੂੰ ਆਂਦੇ 12-13 ਕਿਲੋ ਤੇ ਐਵੇਂ ਕੱਢੂਗੀ ਨਾ।
ਠੀਕ ਆ।
ਨਾਰਮਲ ਸੇਵਾ ਦੇ ਹੀ।
ਤੇ
ਬੜੀ ਵੱਡੀ ਝੋਟੀ ਦੀ ਧੀ ਆ ਇਹ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਕਰਨਾ ਫਿਰ ਹੁਣ?
ਵੀਰ ਜੀ, ਫੋਨ ਤੇ ਕਰਾਂਗੇ ਮੁੱਲ ਇਹਦਾ।
ਅੱਛਾ, ਇਹਦਾ ਫੋਨ ਤੇ ਕਰ ਲਓਗੇ। ਇਹ ਆ ਕਿ ਚਲੋ ਹੁਣ ਥੋੜੀ ਕੱਚੀ ਆ।
ਹਾਂਜੀ, ਹਾਂਜੀ।
ਤੇ ਸਾਂਭ ਛੱਡ ਕੇ ਦੇ ਦਿਓ।
ਛੱਡ ਕੇ ਦੇ ਦਾਂਗੇ।
ਜਿਹੜਾ ਕੋਈ ਤਿਆਰ ਕਰ ਲੂਗਾ ਤੇ ਫਿਰ ਆਪੇ ਆਪਣੇ ਹਿਸਾਬ ਨਾਲ ਵੇਚ ਲੂਗਾ ਨਾ।
ਬਿਲਕੁਲ।
ਤੇ ਜੇ ਤੁਸੀਂ ਤਿਆਰ ਕਰੋਗੇ ਉਦੋਂ ਫਿਰ ਮੁੱਲ ਹੋਰ ਹੋ ਜਾਊਗਾ।
ਹਾਂਜੀ, ਹਾਂਜੀ।
ਕੋਈ ਫੋਨ ਲਾ ਕੇ ਇੱਕ ਵਾਰੀ ਪੁੱਛ ਲੈ ਜ਼ਰੂਰ, ਹਨਾ?
ਜ਼ਰੂਰ ਜੀ, ਜ਼ਰੂਰ।
ਮੁੱਲ ਜਾਇਜ਼ ਹੀ ਆ ਉਸ ਤਰ੍ਹਾਂ?
ਮਾਣ ਤਾਣ ਹੋਊਗਾ।
ਠੀਕ ਆ। ਤੇ ਹੁਣ ਗਾਵਾਂ ਦਿਖਾ ਦਈਏ ਨਾ। ਤੇ ਆਹ ਗਾਂ ਦਾ ਬੱਚਾ ਆ ਜੇ ਮਗਰ, ਵੱਛੀ ਜੇ?
ਵੱਛੀ ਵੀਰ ਜੀ, ਵੱਛੀ।
ਆਪਣੇ ਕੋਈ ਸਮਝ ਨਾਲ ਲਾ ਲੈ ਕਿੰਨੇ ਕੁ ਚਿਰ ਦੀ ਸੂਈ।
ਜੀ, ਹੁਣੇ ਹੀ।
ਅੱਛਾ।
ਹਾਂਜੀ, ਹੁਣੇ ਲਾਈ ਹੈ।
ਇਹਨੂੰ ਅਜੇ ਥੋੜਾ ਚਿਰ ਹੋਇਆ ਆਈ ਨੂੰ।
ਹਾਂਜੀ।
ਤੇ ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ 11 ਕਿਲੋ ਨਾਂਗਣ ਦੇ ਪੱਕਾ ਜਿਹੜਾ ਦੁੱਧ ਜੇ।
ਤਿਆਰ ਜਿਹੜਾ?
ਕੰਡੇ ਵਾਲਾ।
ਠੀਕ ਆ।
ਹਾਂਜੀ।
ਤੋਰ ਦੋ ਫਿਰ ਇਹਨਾਂ ਨੂੰ। 11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ ਇਹਦੇ ਕੋਲ। ਬਾਕੀ ਜੇ ਆਈ ਕਹਿੰਦੇ ਹੋਣੀ ਆ, ਅੱਜ ਹੀ ਆਈ। ਬਾਕੀ ਦੁੱਧ ਦੀ ਤੁਸੀਂ ਆਪਣੀ ਆਪ ਚਵਾਈ ਕਰਕੇ ਤਸੱਲੀ ਕਰਕੇ ਖੜਨੀ। ਠੀਕ ਜੀ, ਲੈ ਜਾਓ ਵੀਰ ਜੀ।
ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਕਿੰਨਾ ਕੁ ਫਿਰ ਵੀਰ ਜੀ ਮੁੱਲ ਜੇ ਇਹਦਾ?
ਵੀਰ ਜੀ, ਮੁੱਲ ਤੇ 45,000 ਰੁਪਇਆ ਕਰਦੇ ਜੀ।
ਅੱਛਾ, ਦੇਣੀ ਕਿੰਨੇ ਦੀ ਆਪਾਂ ਇਹ?
40,000 ਦੀ ਵੀਰ ਜੀ, ਹਾਂ ਨਾ ਦੇ ਦਾਂਗੇ।
ਅੱਛਾ, 40,000 ਦੀ ਦੇ ਦੋਗੇ।
ਹਾਂਜੀ।
ਤੇ ਚਲੋ ਬਾਕੀ ਮਾਣ ਤਾਨ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ।
ਬਿਲਕੁਲ ਕਰ ਦਾਂਗੇ ਵੀਰ ਜੀ ਮਾਣ ਤਾਨ, ਚਲੋ ਮੌਕੇ ਤੇ ਜੋ 500 ਰੁਪਇਆ ਵਿੱਚ ਛੋੜ ਕਰ ਦਾਂਗੇ।
ਠੀਕ ਆ।
ਹਾਂਜੀ।
ਚਲੋ ਇੱਕ ਵਾਰੀ ਕੋਈ ਫੋਨ ਲਾਵੇ ਹਨਾ, ਮੌਕੇ ਤੇ ਆਪੇ ਸੌਦਾ ਹੋ ਜਾਊਗਾ।
ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ।
ਪਹਿਲੀ ਵੀਡੀਓ ਆ, ਖਾਲੀ ਨਾ ਮੋੜਿਓ ਕਿਸੇ ਨਾਲ।
ਮੈਂ ਨਾ ਨਹੀਂ ਮੋੜਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਤੋਕੜ ਗੱਭਣ ਆ ਗਈ ਹਨਾ?
ਹਾਂਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ 8ਵਾਂ ਮਹੀਨਾ ਲੱਗਾ ਜੇ ਇਹਨੂੰ।
ਅੱਛਾ, 8ਵਾਂ ਮਹੀਨਾ ਲੱਗਾ, ਸੱਤਾਂ ਦੀ ਚੈੱਕ ਪਾਸ ਆ।
ਹਾਂਜੀ, ਇਹਨੂੰ 8ਵਾਂ ਮਹੀਨਾ ਲੱਗਾ ਜੇ 8 ਤਰੀਕ ਦਾ।
ਠੀਕ ਆ।
7 ਮਹੀਨੇ ਪੂਰੇ ਹੋ ਗਏ ਜੇ।
ਤੇ ਦੁੱਧ?
6 ਕਿਲੋ ਵੀਰ ਜੀ ਇਹਦੇ ਕੋਲ ਕੰਡੇ ਵਾਲਾ ਦੁੱਧ ਜੇ।
6 ਕਿਲੋ ਦੁੱਧ ਹੈਗਾ ਜਿਹੜਾ।
ਹਾਂਜੀ।
ਤੋਰ ਦੋ ਫਿਰ ਇਹਨੂੰ ਵੀ।
ਹੈਲੋ। ਘਰੇ ਹੀ ਜੇ?
7 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਹੈਂ ਵੀਰ ਜੀ, ਇਹ 'ਚ ਇੱਕ ਗੱਲ ਹੋਰ ਜੇ, ਇਹਦਾ ਨਾ ਥੋੜਾ ਖੁਰ ਵਧਿਆ ਜੇ।
ਨਹੁੰ ਵਧਿਆ ਜੇ ਇੱਕ।
ਹਾਂਜੀ, ਇਹ ਥੋੜਾ ਬੰਨਣ ਵਾਲਾ ਜੇ। ਹੈਲੋ। ਕੋਲ ਹੀ ਹੈ, ਕੋਲ ਹੀ ਹੈ।
ਆ ਜਾ, ਲੈ ਆਓ ਜੀ।
ਆਹੋ, ਪਾ ਦਈਏ ਮੈਂ ਅੱਜ। ਆਹੋ, ਕਿੱਥੇ ਆ? ਆ ਜਾ, ਆ ਜਾ, ਆ ਜਾ, ਕੋਈ ਨਹੀਂ।
ਤੇ ਇਹਦਾ ਵੀਰ ਜੀ ਕਿੰਨਾ ਮੁੱਲ ਫਿਰ?
ਵੀਰ ਜੀ, ਆਹ ਵੇਖੋ, ਠੰਡੀ ਸੀਲ ਜੇ।
ਠੀਕ ਆ।
ਕੋਈ ਗੱਲ ਨਹੀਂ, ਉਹੋ ਜਿਹੀ ਨਹੀਂ ਜੇ ਹੈਗੀ।
ਠੀਕ ਆ।
ਹਾਂਜੀ, ਠੰਡੀ ਸੀਲ ਫੁੱਲ, ਜਨਾਨੀ ਚੋਵੇ, ਬੰਦਾ ਚੋਵੇ, ਜਿਹੜਾ ਮਰਜ਼ੀ ਚੋਵੇ।
ਠੀਕ ਆ।
ਹਾਂਜੀ।
ਤੇ ਇਹ ਕਿੰਨੇ ਦੀ ਜੇ ਫਿਰ?
ਇਹਦਾ ਮੁੱਲ ਵੀਰ ਜੀ 30,000 ਜੇ।
30,000 ਆ।
ਹਾਂਜੀ।
ਵਿੱਚ ਹੋ ਜਾਊਗਾ ਮਾਣ ਤਾਨ?
ਵੀਰ ਜੀ, ਛੋੜ ਕਰਾਂਗੇ 500 ਰੁਪਈਆ।
ਠੀਕ ਆ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ।
ਬਾਕੀ ਫੋਨ ਲਾਵੇ, ਮਾਣ ਤਾਨ ਫੁੱਲ ਕਰਾਂਗੇ ਵੀਰ ਜੀ।
ਠੀਕ ਆ ਜੀ।
ਹਾਂਜੀ।
ਤੇ ਹੁਣ ਇੱਕ ਆ ਗੱਭਣ ਜਰਸੀ ਹੈ ਨਾ ਆਪਣੇ ਕੋਲ, ਤੋਰ ਦਿਓ ਇੱਕ ਵਾਰੀ ਇਹਨਾਂ ਵੀ।
ਜਰਸੀ ਜੇ।
ਤੇ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰ ਜੀ ਦੂਜਾ ਸੂਆ ਜੇ।
ਇਹਦਾ ਦੂਸਰਾ ਸੂਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ 14-15 ਕਿਲੋ ਦੁੱਧ ਕਰੂਗੀ।
ਠੀਕ ਹੈ ਜੀ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ ਕਿੰਨੇ ਕੁ ਦੁੱਧ ਵਾਲੀ ਹੈ, ਜੋ ਵੀ ਕੁਛ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਅੱਜ ਲੈ ਆਓ ਜੀ।
ਬੁੱਥੀ ਵੀ ਵੇਖੋ ਵੀਰ ਜੀ, ਬੁੱਥੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 35,000 ਰੁਪਇਆ ਕਰੀਦਾ ਜੀ।
ਅੱਛਾ।
ਹਾਂਜੀ।
ਵਿੱਚੋਂ ਕਰ ਦੋਗੇ ਮਾਣ ਤਾਨ?
ਵੀਰ ਜੀ, ਫੁੱਲ ਕਰਾਂਗੇ ਮਾਣ ਤਾਨ।
ਠੀਕ ਆ।
ਹਾਂਜੀ।
ਚਲੋ ਕੋਈ ਇੱਕ ਵਾਰੀ ਫੋਨ ਲਾਵੇ, ਹਨਾ?
ਬਿਲਕੁਲ ਵੀਰ ਜੀ।
ਠੀਕ ਆ।
ਹਾਂਜੀ, ਇੱਕ ਵੀਰ ਜੀ ਹੋਰ ਗੱਲ ਜੇ।
ਹਾਂਜੀ।
ਪਤਾ ਕੀ ਹੈ, ਇੱਥੇ ਕੋਈ ਵੀਰ ਭਰਾ ਆਣ ਕੇ ਆਪਣੀ ਪੂਰੀ ਦੋ ਟਾਈਮ ਤਸੱਲੀ ਕਰਕੇ ਖੜੇ ਮਾਲ।
ਅੱਛਾ।
ਹਾਂਜੀ, ਕਿਉਂਕਿ ਆਪਾਂ ਆਪਣੇ ਘਰ ਦੇ ਜ਼ਿੰਮੇਵਾਰ ਆ।
ਠੀਕ ਹੈ।
ਆਪਾਂ ਅਗਲੇ ਦੇ ਘਰ ਦੇ ਜ਼ਿੰਮੇਵਾਰ ਨਹੀਂ ਹੈਗੇ।
ਠੀਕ ਹੈ ਜੀ।
ਇੱਥੇ ਆਣ ਕੇ ਤਸੱਲੀ ਕਰੇ ਵੀਰ, ਭਾਵੇਂ ਦੋ ਵਾਰੀ ਚੋ ਲੇ, ਭਾਵੇਂ ਚਾਰ ਵਾਰੀ ਚੋ ਲੇ।
ਠੀਕ ਹੈ ਜੀ।
ਹਾਂਜੀ, ਇੱਥੋਂ ਆਪਾਂ ਜਿੰਨਾ ਦੱਸਾਂਗੇ ਓਨਾ ਚਵਾਵਾਂਗੇ।
ਠੀਕ ਹੈ।
ਹਾਂਜੀ, ਜੇ ਕੋਈ ਗੱਭਣ ਆ, ਗੱਭਣ ਪਾਸ ਕਰਕੇ ਖੜੇ ਡੰਗਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਦੋ ਡੰਗਰ ਵੀਰ ਜੀ ਹੋਰ ਆਉਣ ਡੇ।
ਅੱਛਾ, ਦੋ ਹੋਰ ਆਉਂਦੀਆਂ।
ਹਾਂਜੀ, ਇੱਕ ਝੋਟੀ ਆਉਣ ਡਈ ਜੇ, ਇੱਕ ਗਾਂ ਲਈ ਗੱਭਣ ਢੁੱਕੀ, ਉਹ ਵੀ ਆਉਣ ਡਈ ਜੇ।
ਉਹ ਵੀ ਆਉਂਦੀ ਜੀ।
ਹਾਂਜੀ।
ਉਹ ਇਹ ਆ ਵੀ ਚਲੋ ਥੋੜੀ ਕੁ ਲੇਟ ਹੋ ਜਾਣੀ ਆ, ਤੇ ਜਦੋਂ ਤੱਕ ਵੀਡੀਓ ਪੈਣੀ ਉਦੋਂ ਤੱਕ ਆ ਜਾਣੀ ਹੈ ਨਾ, ਕੋਈ ਉਹਨਾਂ ਬਾਰੇ ਵੀ ਪੁੱਛ ਲੇ, ਹਨਾ?
ਲੇਟ ਹੋ ਜਾਣੀ। ਹਾਂਜੀ, ਬਿਲਕੁਲ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।